ਇਹ ਲੁੱਟ ਪਈ ਹੈ ਜੀ ਸਬਜ਼ੀਆਂ ਦੀ। ਲੋਕ ਬੁੱਧਵਾਰ ਅਤੇ ਐਤਵਾਰ ਨੂੰ ਲੁੱਟਣ ਲਈ ਦੂਰੋਂ ਦੂਰੋਂ bathinda ਦੇ ਸਿਵਲ ਲਾਈਨ ਥਾਣੇ ਅੱਗੇ ਪਹੁੰਚ ਜਾਂਦੇ ਨੇ। ਮਹਿਮੇ ਪਿੰਡ ਦੇ ਕਿਸਾਨ ਗੁਰਦੀਪ ਸਿੰਘ ਦੀ ਟਰਾਲੀ ਆਉਂਦੇ ਹੀ ਲੋਕ ਦਵਾ ਦਵ ਸਬਜ਼ੀਆਂ ਆਪਣੇ ਲਿਫਾਫਿਆਂ 'ਚ ਭਰਨ ਲੱਗ ਜਾਂਦੇ ਆ। ਜੇ ਕੱਦੂ ਪੇਠੇ ਦਾ ਨਗ ਘਟ ਜਾਵੇ ਤੇ ਕਿਸੇ ਨੂੰ ਨਾ ਮਿਲੇ ਤਾਂ ਖੁਦ ਲੋਕ ਆਪਸ ਵਿੱਚ ਹੀ ਵੱਧ ਘੱਟ ਕਰਕੇ ਵੰਡ ਲੈਂਦੇ ਨੇ। ਜੀ ਹਾਂ, ਇਹ ਸਭ ਕੁਝ ਮੁਫਤ ਨਹੀਂ ਹੈ। ਲੋਕ ਬਾਜ਼ਾਰ ਨਾਲੋਂ ਇਹ ਸਬਜ਼ੀਆਂ ਮਹਿੰਗੀਆਂ ਖਰੀਦ ਕਰਦੇ ਨੇ। ਸੁਣੋ ਕਿਉਂ। ਕਿੰਨੇ ਸਮੇਂ ਤੋਂ ਲੈ ਰਹੇ ਹੋ ਸਬਜ਼ੀ ਇੱਥੋਂ?
ਸ਼ੁਰੂ ਹੋਇਆ ਇਸ ਤਰ੍ਹਾਂ ਉਦੋਂ ਦੇ ਆ ਰਹੇ ਆ।
ਅੱਛਾ ਜੀ, ਕਿੰਨਾ ਕੁ ਫਰਕ ਹੈ ਦੂਜੀ ਬਾਜ਼ਾਰੀ ਸਬਜ਼ੀ ਦਾ ਤੇ ਇਹਦਾ ਜੀ?
ਦੇਖੋ ਜੀ, ਰੇਟ ਦਾ ਤਾਂ ਫਰਕ ਬਹੁਤ ਹੈ। ਉਂਝ ਵੀ ਇਹ ਹੈ ਵੀ ਪਈ ਰਵੇ ਨਾ ਹਫ਼ਤਾ ਤਾਂ ਵੀ ਖਰਾਬ ਨਹੀਂ ਹੁੰਦੀ।
ਤੇ ਸਵਾਦ ਪੱਖੋਂ ਜੀ?
ਠੀਕ ਹੈ, ਆਦਤ ਪੈ ਗਈ ਹੈ।
ਇਹ
ਨਹੀਂ, ਬਹੁਤ ਵਧੀਆ ਜੀ। ਇਹਨਾਂ ਦਾ ਜਿਹੜਾ ਕਈ ਸਾਲ ਤੋਂ ਹੋ ਗਏ, ਪੰਜ ਛੇ ਸਾਲ ਹੋ ਗਏ ਆ, ਤੇ ਜਿਹੜਾ ਇਹਦਾ ਟੇਸਟ ਹੈਗਾ, ਇਹਦੇ ਟੇਸਟ ਤੋਂ ਹੀ ਪਤਾ ਲੱਗਦਾ ਕਿ ਇਹ ਬਿਲਕੁਲ ਹੀ ਔਰਗੈਨਿਕ ਹੈ। ਤੇ ਗੁਰਦੀਪ ਸਿੰਘ ਨੂੰ ਜਿਹੜਾ ਗੌਰਮੈਂਟ ਨੇ ਵੀ ਸਨਮਾਨਿਤ ਕੀਤਾ, ਤੇ ਅਸੀਂ ਇਹਦੇ ਉੱਥੇ ਮਹਿਮਾ ਇਹਦੇ ਪਿੰਡ ਜਾ ਕੇ ਅਸੀਂ ਦੇਖ ਕੇ ਆਏ ਹਾਂ। ਇਹ ਮਿਹਨਤ ਕਰਦਾ ਸਾਰਾ ਪਰਿਵਾਰ, ਤੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਸਬਜ਼ੀਆਂ ਦਾ ਜਿਹੜਾ ਹੈਗਾ, ਔਰਗੈਨਿਕ ਸਬਜ਼ੀਆਂ ਉਗਾ ਤੇ ਸਿਹਤ ਵਾਸਤੇ ਬਹੁਤ। ਪਿਛਲੇ ਮੇਰੇ ਖਿਆਲ ਛੇ ਸੱਤ ਸਾਲ ਤੋਂ ਮੈਂ ਜੁੜਿਆ ਹੋਇਆ ਇਹਨਾਂ।
ਜੀਤ ਸਿੰਘ ਲੈਕਚਰਰ ਜੀ, Government Senior Secondary School Gulabgarh.
ਅੱਛਾ, ਸਾਨੂੰ ਇਹ ਦੱਸੋ ਕਿ ਬੜਾ ਇੱਥੇ ਸਬਜ਼ੀ ਆਪਾਂ ਦੇਖ ਰਹੇ ਹਾਂ ਕਿ ਲੰਮੇ ਸਮੇਂ ਤੋਂ ਬੜਾ ਕਹਿੰਦੇ ਮਾਰੋ ਮਾਰ ਪਈ ਹੋਈ ਹੈ, ਕੀ ਕਹੋਗੇ?
ਔਰਗੈਨਿਕ ਵੱਲ ਲੋਕਾਂ ਦਾ ਰੁਝਾਨ ਵੱਧਦਾ ਜਾ ਰਿਹਾ ਜੀ। ਮੈਂ ਤਾਂ ਇਹਨਾਂ ਦੇ ਫਾਰਮ 'ਤੇ ਵਿਜ਼ਿਟ ਕਰਕੇ ਆਇਆ, ਮੇਰਾ ਦੋਸਤ ਹੈ ਗੁਰਦੀਪ ਸਿੰਘ, ਅਤੇ ਲੋਕ ਆ ਜਿਹੜੇ ਉਹ ਪੈਸੇ ਨਾਲੋਂ ਚੰਗਾ ਖਾਣ ਨੂੰ ਪਹਿਲ ਦੇ ਰਹੇ ਆ ਵੀ ਵਧੀਆ ਚੀਜ਼ ਹੈ ਜਿਹੜੀ ਉਹ ਖਾਣ ਨੂੰ ਮਿਲੇ, ਤਾਂ ਕਿ ਕਿਉਂਕਿ ਬਿਮਾਰੀਆਂ ਤੋਂ ਬਚਾਅ ਇਸੇ ਕਰਕੇ ਹੋ ਸਕਦਾ ਜੇਕਰ ਕੁਦਰਤੀ ਖੇਤੀ ਵੱਲ ਲੋਕਾਂ ਦਾ ਰੁਝਾਨ ਵਧੂਗਾ।
ਇਹਨਾਂ ਦੇ ਐਫਰਟਸ ਨੂੰ ਕਿਵੇਂ ਲੈ ਕੇ ਚੱਲੋਗੇ? ਆਮ ਕਿਸਾਨ ਸ਼ਿਕਾਇਤ ਕਰਦੇ ਕਿ ਸਾਡਾ ਪ੍ਰੋਡਿਊਸ ਨਹੀਂ ਵਿਕਦਾ, ਇਹਨਾਂ ਦਾ ਤਾਂ ਪੰਜ ਮਿੰਟਾਂ ਪਹਿਲਾਂ ਆਏ ਨੇ ਤੇ ਅੱਧੀ ਸਬਜ਼ੀ ਖਤਮ ਹੋ ਗਈ।
ਇਹਨਾਂ ਨੂੰ ਤਾਂ ਜੀ ਜਿਹੜੇ ਰੱਸੇ ਵਗੈਰਾ ਬੰਨੇ ਹੁੰਦੇ ਆ ਇਹਨਾਂ ਦੇ ਪਿੱਛੇ ਟਰਾਲੀ ਹੈਗੀ, ਉਹ ਲੋਕ ਆਪ ਹੀ ਖੋਲ੍ਹਦੇ, ਬੜੀ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੁੰਦਾ। ਫੋਨ 'ਤੇ ਜਦੋਂ ਘਰੇ ਚੱਲੇ ਹੁੰਦੇ ਆ ਉਦੋਂ ਤੋਂ ਇਹਨਾਂ ਦਾ ਤਾਲਮੇਲ ਹੋਣਾ ਸ਼ੁਰੂ ਹੋ ਜਾਂਦਾ ਲੋਕਾਂ ਨਾਲ ਵੀ ਕਿੱਥੇ ਜੀ ਪਹੁੰਚੇ ਤੁਸੀਂ।
ਆਉਣੇ ਜੀ ਇੱਥੇ ਕਿੰਨੇ ਸਮੇਂ ਤੋਂ ਸਬਜ਼ੀ ਲੈਣ ਆਉਂਦੇ ਹੋ ਤੇ ਕੀ ਕੀ ਸਮਝਦੇ ਹੋ ਕਿ ਇਹ ਜਿਹੜੀਆਂ ਸਬਜ਼ੀਆਂ ਨੇ, ਆਪਾਂ ਇਕੱਠ ਦੇਖਦੇ ਹਾਂ ਤੇ ਕਿਸਾਨਾਂ ਬਾਰੇ ਕਹਿ ਦਿੰਦੇ ਕਿ ਕਿਸਾਨ ਦੀ ਸਬਜ਼ੀ ਨਹੀਂ ਵਿਕਦੀ, ਪਰ ਇੱਥੇ ਮੈਂ ਦੇਖ ਰਿਹਾ ਕਿ ਖੜ੍ਹ ਨਹੀਂ ਰਹੀ।
ਦੋ ਤਿੰਨ ਸਾਲਾਂ ਤੋਂ।
ਇਹ ਕੀ ਵਿਚਾਰ ਹੈ ਤੁਹਾਡੇ ਦੇ ਬਾਰੇ?
ਇਹਨਾਂ ਨੇ ਤਿੰਨ ਚਾਰ ਸਾਲ ਤੋਂ ਆਪਦੀ ਮਾਰਕੀਟ ਬਣਾਈ ਹੈ, ਔਰਗੈਨਿਕ ਸਬਜ਼ੀ ਦਿੰਦੇ, ਜਿਹੜਾ ਹੈਗਾ ਵਿਸ਼ਵਾਸ ਬਣਾਇਆ ਲੋਕਾਂ ਦਾ, ਉਸ ਕਰਕੇ ਲੋਕ ਇੱਧਰ ਭੀੜ ਪੈਂਦੀ ਹੈ, ਲੋਕ ਸਬਜ਼ੀ ਲੈ ਜਾਂਦੇ, ਕੁਛ ਨਹੀਂ ਛੱਡਦੇ। ਜਿਹੜਾ ਹੈਗਾ
ਤੇ ਬਾਜ਼ਾਰ ਨਾਲੋਂ ਕਿੰਨਾ ਕੁ ਭਾਅ ਦਾ ਫਰਕ ਹੁੰਦਾ?
ਬਾਜ਼ਾਰ 'ਚ ਸੇਮ ਰੇਟ ਹੀ ਹੈ ਤਕਰੀਬਨ, ਪੰਜ ਸੱਤ ਰੁਪਈਆਂ ਦਾ ਹੀ ਫਰਕ ਹੁੰਦਾ, ਬਾਹਲਾ ਨਹੀਂ ਜੀ ਜਿਹੜਾ ਹੈ। ਬਾਕੀ ਜ਼ਿਮੀਂਦਾਰ ਐਫਰਟਸ ਨਹੀਂ ਕਰਦਾ ਆਪਦੀਆਂ, ਆ ਕੇ ਉਹ ਮਾਰਕੀਟਿੰਗ ਨਹੀਂ ਕਰਦਾ, ਜਿਵੇਂ ਉਸ ਕਰਕੇ ਉਹ ਫੇਰ ਮਤਲਬ ਕਿ ਜਿਹੜਾ ਕੰਮ ਨਹੀਂ ਕਰ ਸਕਦਾ ਆਪਦਾ ਪੂਰਾ।
ਠੀਕ ਹੈ।
ਇਹਨਾਂ ਹੁਣ ਇਹ ਲੱਗੇ ਹੋਏ ਆਪਦੇ ਧੰਦੇ 'ਚ ਕੰਮ ਕਰ ਰਹੇ ਨੇ। ਬਾਕੀ ਇਹ ਮਾਸਟਰ ਜੀ ਸਾਡੇ ਨਾਲ ਪੁਰਾਣੇ ਨੇ। ਠੀਕ ਨਹੀਂ।
ਉੱਥੇ ਗੁਰਦੀਪ ਸਿੰਘ ਨੇ ਆਪਣੀ ਇਸ ਕਾਮਯਾਬੀ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ, ਤੁਸੀਂ ਵੀ ਇਸ ਤਰ੍ਹਾਂ ਕਾਮਯਾਬ ਹੋ ਸਕਦੇ ਹੋ। ਸਮੇਂ ਤੋਂ ਤੁਸੀਂ ਇੱਥੇ ਸਬਜ਼ੀ ਵੇਚ ਰਹੇ ਹੋ, ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਹੈ ਜੀ?
ਮੈਂ ਜੀ ਦੋ ਹਜ਼ਾਰ ਸੱਤ ਤੋਂ ਸਬਜ਼ੀ ਦਾ ਕੰਮ ਕ- ਸ਼ੁਰੂ ਕੀਤਾ ਸੀ। ਆਪਣੋਂ ਅੰਬੂਜਾ ਸੀਮੈਂਟ ਫੈਡਰੇਸ਼ਨ ਵੱਲੋਂ ਮੈਨੂੰ ਕਰਵਾਇਆ ਗਿਆ ਸੀ। ਉਸ ਤੋਂ ਪਹਿਲਾਂ ਕ੍ਰਿਸ਼ੀ ਵਿਗਿਆਨ ਕੇਂਦਰ ਡਾਕਟਰ ਅਮਰਜੀਤ ਸੰਧੂ, ਉਹਨਾਂ ਨੇ ਮੈਨੂੰ ਕਿਚਨ ਕਿੱਟ ਕਿੱਟ ਦੇ ਕੇ ਉਹਨਾਂ ਨੇ ਮੇਰਾ ਕੰਮ ਸਟਾਰਟ ਕਰਾਇਆ ਸੀ। ਪਹਿਲਾਂ ਮੈਂ ਮੰਡੀ 'ਚ ਹੀ ਵੇਚਦਾ ਹੁੰਦਾ ਸੀ। ਉਸ ਤੋਂ ਬਾਅਦ ਅੰਬੂਜਾ ਦੇ ਨਾਲ ਮੇਰਾ ਅਟੈਚਮੈਂਟ ਹੋ ਗਿਆ। ਉਹ ਮੈਨੂੰ ਕਾਫੀ ਕਾਫੀ ਮੈਨੂੰ ਮਤਲਬ ਸੁਝਾਅ ਦਿੰਦੇ ਰਹੇ ਵੀ ਵੇਲੇ ਸਿਰ ਮਿਲਦੇ ਰਹੇ, ਖੇਤ ਆ ਕੇ ਦੇਖਦੇ ਰਹੇ, ਮਤਲਬ ਬਾਹਰੋਂ ਡਾਕਟਰ ਲਿਆ ਕੇ ਵਾਹਣ ਚੈੱਕ ਕਰਦੇ, ਸਾਰਾ ਕੁਝ ਜੋ ਵੀ ਉਹਨਾਂ ਨੇ ਕਰਨਾ ਸੀ ਉਹ ਸਾਰਾ ਕੁਝ ਕਰਦੇ ਰਹੇ ਆ ਜੀ। ਉਸ ਤੋਂ ਬਾਅਦ ਮੈਨੂੰ ਪੰਜ ਸਾਲ ਹੋ ਗਏ ਬਠਿੰਡੇ ਸਬਜ਼ੀ ਸੇਲ ਕਰਦੇ ਨੂੰ, ਤੇ ਮੈਂ ਇੱਥੋਂ ਇੱਥੇ ਤੁਹਾਨੂੰ ਦੇਖੀ ਜਾਂਦੇ ਹੋ ਜੀ, ਪੂਰੀ ਨਹੀਂ ਆਉਂਦੀ ਕਿ ਚੰਗੀ ਚੀਜ਼।
ਇਹ ਜਿਹੜੇ ਤੁਹਾਡੇ ਸਾਥੀ ਨੇ ਨਾਲ ਉਗਾਉਂਦੇ ਨੇ ਕਿ ਵੇਚਣ 'ਚ ਸਹਾਇਤਾ ਕਰਦੇ ਨੇ?
ਨਹੀਂ, ਇਹ ਤਾਂ ਕੁਛ ਤਾਂ ਮੇਰੇ ਦੋਸਤ ਹੀ ਆ ਇੱਥੋਂ ਆ। ਇੱਧਰ ਖੜੇ ਹਰਬੰਸ ਸਿੰਘ ਆ, ਇਹ ਮੇਰਾ ਸਾਡੂ ਆ ਗਿਆ, ਇਹਦੇ ਨਾਲ ਸਾਂਝਾ ਕੰਮ ਆ ਸਾਡਾ।
ਅੱਛਾ ਜੀ।
ਹਾਂਜੀ
ਸੋ ਇਹ ਰਲ ਮਿਲ ਕੇ ਤੁਸੀਂ ਹਿਸਾਬ ਕਿਤਾਬ ਕਰ ਲੈਂਦੇ ਹੋ।
ਹਾਂਜੀ ਹਾਂਜੀ ਸਾਰੇ ਸਾਥੀ ਆ ਸਾਡੇ, ਦੋਸਤ ਆ ਜਿਹੜੇ ਆ ਸਾਡੇ ਨਾਲ ਮਤਲਬ।
ਮੈਂ ਵੇਖ ਰਿਹਾ ਸੀਗਾ ਕਿ ਕੱਦੂ ਤੇ ਹੋਰ ਕਾਫੀ ਡਿਮਾਂਡ ਸੀਗੀ ਤੇ ਤੁਸੀਂ ਵੰਡ ਕੇ ਸਬਜ਼ੀ ਦੇ ਰਹੇ ਸੀਗੇ।
ਹਾਂਜੀ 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 ਫਿਰ ਉਹ ਕੀ ਕਰਕੇ ਵੀ ਇੱਕ ਜਣਾ ਲੈ ਜਾਂਦਾ ਜ਼ਿਆਦਾ ਪਾ ਕੇ, ਅਸੀਂ ਕਹਿ ਦਿੰਦੇ ਵੀ ਵੰਡ ਕੇ ਆ ਜੇ ਥੋੜ੍ਹੀ ਥੋੜ੍ਹੀ। ਤੇ ਇੱਕ ਅਸੀਂ ਇੱਕ ਤਰੀਕ ਤੋਂ ਆਪਣੇ ਦੁਕਾਨ ਕਰ ਰਹੇ ਹਾਂ ਜੀ, ਆਪਣੇ ਡਾਕਟਰ ਮੱਲੀ ਹੈਗਾ ਸੌ ਫੁੱਟੀ ਤੇ, ਇੱਥੇ ਇੱਕ ਤਰੀਕ ਤੋਂ ਸਾਰਾ ਸਮਾਨ ਹਰ ਰੋਜ਼ ਮਿਲਿਆ ਕਰੂਗਾ।
Radio Punjab Today ਦੇ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤਾਂ ਜੋ Punjab ਦੀਆਂ ਵਧੀਆ ਅਤੇ ਉਸਾਰੂ ਖਬਰਾਂ ਤੁਹਾਨੂੰ ਦੇਖਣ ਨੂੰ ਮਿਲ ਸਕਣ।